ਸਰ, ਕੀ ਹੈ ਮਾਮਲਾ ਜਿਹੜੀ ਅੱਜ ਇੱਥੇ ਮਹਿਣਾ ਚੌਂਕ ਦੇ ਵਿੱਚ ਕੋਈ ਗੋਲੀ ਚੱਲੀ ਦਾ ਦੱਸ ਰਹੇ ਨੇ?
ਇਹ ਮੁੰਡਾ ਇੱਕ ਨਿਰਮਲ ਨਾਂ ਦਾ ਜੋ ਵਿਅਕਤੀ ਸੀਗਾ, ਇਹ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਇੱਥੋਂ ਨਿਕਲਿਆ ਸੀਗਾ ਦੁਕਾਨ ਦੇ ਉੱਤੋਂ, ਮਹਿਣਾ ਚੌਂਕ ਦੇ ਵਿੱਚ ਇਹਨਾਂ ਦੀ ਸ਼ਾਪ ਹੈ ਜਿੱਥੇ ਕੰਮ ਕਰਦੇ ਆ। ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ, ਪਿੱਛੋਂ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦਿਆਂ ਨੇ ਆ ਕੇ ਪਹਿਲਾਂ ਮੋਟਰਸਾਈਕਲ ਜਿਹੜੀ ਇਹਨੇ ਸਕੂਟੀ ਸੀਗੀ ਉਹਨੂੰ ਲੱਤ ਮਾਰ ਕੇ ਨੀਚੇ ਡੇਗ ਲਿਆ। ਉਸ ਤੋਂ ਬਾਅਦ ਇਹਨਾਂ ਤੇ ਫਾਇਰ ਕਰਤੇ, ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਹੈਗਾ ਉਹ 'ਤੇ ਇੱਕ ਫਾਇਰ ਲੱਗਿਆ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪੀਟਲ ਇੱਥੋਂ ਭੇਜ ਦਿੱਤਾ ਗਿਆ।
ਸਰ, ਕੀ ਹਾਲਾਤ ਨੇ ਜੋ ਡਾਕਟਰਸ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨਾਂ ਦੀ ਡੈਥ?
ਹਾਂ, ਉਹਨੂੰ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਆ ਉੱਥੋਂ ਸਾਡੇ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਹੈ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਉਹਦੀ ਜਿਹੜੀ ਹੈਗੀ ਉੱਥੇ ਜਾ ਕੇ ਮੌਤ ਹੋ ਗਈ।
ਸਰ, ਕਾਰਨਾਂ ਦਾ ਪਤਾ ਲੱਗਿਆ ਕੁਛ? ਕਿੱਥੋਂ ਦਾ ਹੈ ਮੁੰਡਾ ਇਹ ਰਹਿਣ ਵਾਲਾ?
ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਇਹੀ ਹੈ ਕਿ ਬਠਿੰਡਾ ਦਾ ਰਹਿਣ ਵਾਲਾ, ਮਹਿਣਾ ਚੌਂਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ।
ਕੀ ਕੰਮ ਕੀ ਕਰਦਾ?
ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ।
ਕਿੰਨੇ ਰਾਉਂਡ ਫਾਇਰ ਹੋਇਆ ਸਰ?
ਦੇਖੋ, ਫਿਲਹਾਲ ਅਜੇ ਇਸ ਬਾਰੇ ਕਹਿਣਾ ਜਿਹੜਾ ਹੈਗਾ ਪ੍ਰੀਲਿਮਿਨਰੀ ਸਟੇਜ ਹੈ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਉਹਦੇ ਵਿੱਚ ਇੱਕ ਤਾਂ ਗੋਲੀ ਉਹਦੇ ਲੱਗੀ ਹੋਈ ਹੈ ਅੱਖ ਦੇ ਕਰੀਬ ਜਿਹੜੀ ਹੈਗੀ ਹੈ। ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਮੁੱਢਲੇ ਹਾਲਾਤਾਂ ਦਾ ਕੋਈ ਸੀਸੀਟੀਵੀ ਕੈਮਰਾ ਜਾਂ ਹੋਰ ਕੋਈ ਸਾਹਮਣੇ ਆਇਆ ਹੋਵੇ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ ਨੇ। ਸੋ ਇਸ ਏਰੀਏ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਰ ਜਿਹੜੇ ਟੈਕਨੀਕਲ ਚੀਜ਼ਾਂ ਐਨਾਲਾਈਜ਼ ਕਰਕੇ ਇਹ ਪਤਾ ਲਗਾ ਲਿਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ, ਕਿਉਂ ਸੀਗਾ, ਵਜ੍ਹਾ ਰੰਜਿਸ਼ ਜਲਦੀ ਪਤਾ ਕਰ ਲਈ ਜਾਊਗੀ।
ਸਰ, ਵੈਪਨ ਕਿਹੜਾ ਯੂਜ਼ ਹੋਇਆ, ਕੁਝ ਪਤਾ ਲੱਗਿਆ? ਸਰ, ਕੀ ਮਾਮਲਾ ਜੀ, ਕੀ ਘਟਨਾ ਹੋਈ ਹੈ?
ਨੌਜਵਾਨ ਵੈਲਫੇਅਰ ਸੁਸਾਇਟੀ ਦੁਆਰਾ ਜੀ ਇੱਕ ਲਗਭਗ 30 ਕੁ ਸਾਲ ਦੇ ਨੌਜਵਾਨ ਨੂੰ ਲਿਆਂਦਾ ਗਿਆ, ਜਿਸ ਦੀ ਜਾਂਚ ਕਰਨ ਉਪਰੰਤ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਚੁੱਕੀ ਸੀਗੀ ਅਤੇ ਬੋਡੀ ਨੂੰ ਮੋਰਚਰੀ ਦੇ ਵਿੱਚ ਸ਼ਿਫਟ ਕਰਕੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਰੁਕਾ ਭੇਜ ਦਿੱਤਾ ਗਿਆ ਹੈ।
ਹਾਂਜੀ। ਅੱਛਾ। ਸਰ, ਕੋਈ ਗੋਲੀ ਲੱਗਣ ਦੀ ਗੱਲ ਸਾਹਮਣੇ ਆਈ?
ਉਹਨਾਂ ਦੇ ਦੱਸਣ ਮੁਤਾਬਕ ਜੀ ਇਸ ਦੀ ਜਿਹੜੀ ਮੌਤ ਹੈ ਗੋਲੀ ਲੱਗਣ ਕਰਕੇ ਆਈ ਹੈ, ਪਰ ਮੌਤ ਦਾ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਪੋਸਟਮਾਰਟਮ ਕਰਨ ਉਪਰੰਤ ਹੀ ਪਤਾ ਲੱਗੇਗਾ।
ਕਿੰਨੇ ਕੁ ਸੱਟਾਂ ਸੱਟਾਂ ਤੇ ਪਤਾ ਲੱਗੀਆਂ?
ਕੋਈ ਫਾਇਰ ਫੂਰ ਵਗੈਰਾ ਲੱਗਿਆ ਕੋਈ ਦਿਖਿਆ ਕਿਤੇ ਸੱਟ ਸੁੱਟ ਕੋਈ?
ਇਸ ਮੱਥੇ 'ਤੇ ਇੱਕ ਜੀ ਨਿਸ਼ਾਨ ਹੈਗਾ, ਉਸਦਾ ਪੋਸਟਮਾਰਟਮ ਦੇ ਕਰਨ ਉਪਰੰਤ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਕਿਸ ਕਾਰਨ ਮੌਤ ਹੋਈ ਹੈ।
ਅੱਛਾ ਜੀ, Thank you.